SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਮੈਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਬਿਕਰਮ ਮਜੀਠੀਆ ਹੋਰਾਂ ਦੀ। ਕਹਿੰਦੇ ਵਿਜੀਲੈਂਸ ਟੀਮ ਨੇ ਮਜੀਠੀਆ ਦੇ ਘਰ ਦੀ ਮਿਣਤੀ ਕੀਤੀ ਹੈ ਜੀ, ਕੀ ਹੈ ਮਾਮਲਾ ਪੂਰਾ?
ਬਿਲਕੁਲ ਜੀ ਬਿਲਕੁਲ, ਵਿਜੀਲੈਂਸ ਦੇ ਵੱਲੋਂ ਹਾਲੇ ਵੀ ਬਿਕਰਮ ਸਿੰਘ ਮਜੀਠੀਆ ਦੇ ਘਰ ਦੀ ਗਿਣਤੀ ਮਿਣਤੀ ਕੀਤੀ ਜਾ ਰਹੀ ਹੈ ਤੇ ਕੱਲ੍ਹ ਫੇਰ ਗਈ ਹੈ ਟੀਮ, ਤੇ ਕੱਲ੍ਹ ਸਵੇਰ ਦੇ ਵੇਲੇ ਵਿਜੀਲੈਂਸ ਦੇ ਅਧਿਕਾਰੀ ਆ ਜਿਹੜੇ ਆਪਦੀ ਸਮੁੱਚੀ ਟੀਮ ਦੇ ਸਮੇਤ ਮਜੀਠੀਏ ਦੇ amritsar ਵਾਲੇ ਘਰ ਦੇ ਵਿੱਚ ਪਹੁੰਚ ਗਏ ਸੀਗੇ ਤੇ ਉਹਨਾਂ ਨੇ ਉੱਥੇ ਜਾ ਕੇ ਜਰੀਬਾਂ ਦੇ ਨਾਲ ਜਾਂ ਆਪਾਂ ਕਹਿ ਦਈਏ ਫੀਤੇ ਦੇ ਨਾਲ ਉੱਥੇ ਮਿਣਤੀ ਕੀਤੀ ਹੈ। ਤੇ ਹਾਲਾਂਕਿ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਤੁਸੀਂ ਮਿਣਤੀ ਕਰਨ ਦੇ ਵਿੱਚ ਕਸਰ ਕੋਈ ਨਾ ਛੱਡਿਓ, ਤੁਹਾਨੂੰ ਲੱਭਣਾ ਕੁਝ ਵੀ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ। ਸੱਚਾਈ ਇਹ ਆ ਵੀ ਭਾਈ ਬਿਕਰਮ ਮਜੀਠੀਏ ਦੇ ਕੋਲੋਂ ਕੁਝ ਲੱਭ ਨਹੀਂ ਰਿਹਾ। ਸੱਚਾਈ ਇਹ ਆ ਕਿ ਬਿਕਰਮ ਮਜੀਠੀਏ ਦੇ ਕੋਲੋਂ ਕੁਝ ਲੱਭਣਾ ਨਹੀਂ, ਪਰ ਇਹਨਾਂ ਦੇ ਵੱਲੋਂ ਸਿਰਫ ਤੇ ਸਿਰਫ ਇਹ ਆ ਵੀ ਤੰਗ ਕਰਨ ਦੇ ਲਈ, ਠਿੱਠ ਕਰਨ ਦੇ ਲਈ, ਬਦਨਾਮ ਕਰਨ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਅਰਸ਼ਦੀਪ ਸਿੰਘ ਕਲੇਰ ਜਿਹੜੇ ਕਿ ਹੈਗੇ ਨੇ ਅਕਾਲੀ ਦਲ ਦੇ ਆਗੂ ਵੀ ਹੈ ਤੇ ਬਿਕਰਮ ਮਜੀਠੀਏ ਦੇ ਵਕੀਲ ਵੀ ਆ, ਉਹਨਾਂ ਨੇ ਕਿਹਾ ਜੀ ਕਿ ਜੇਲ੍ਹ ਦੇ ਵਿੱਚੋਂ ਬਿਕਰਮ ਮਜੀਠੀਏ ਨੇ ਸੁਨੇਹਾ ਭੇਜਿਆ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ, ਜੋ ਮਰਜ਼ੀ ਕਰੀ ਜਾਣ ਦਿਓ, ਮੈਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਮੈਨੂੰ ਉਹ ਕਹਿੰਦੇ ਜੀ ਕੋਈ ਪਰਵਾਹ ਹੈ ਨਹੀਂ ਗੀ। ਉਹ ਕਹਿੰਦੇ ਜੀ ਕਿ ਦੇਖੋ ਉਹ ਬਿਲਕੁਲ ਠੀਕ ਠਾਕ ਆ। ਇਹ ਜਦੋਂ ਕਹਿ ਦਿੰਦੇ ਨਾ ਆਪੇ ਹੀ ਖਬਰਾਂ ਬਣਾ ਦਿੰਦੇ ਆ ਵੀ ਭਾਈ ਉਹ ਤਾਂ ਜੀ ਉੱਥੇ ਨੀਂਦ ਨਹੀਂ ਆਉਂਦੀ, ਉਹ ਤਾਂ ਜੀ ਉੱਥੇ ਡਿਪਰੈਸ਼ਨ ਦੇ ਵਿੱਚ ਆ, ਉਹ ਤਾਂ ਜੀ ਬਿਲਕੁਲ ਇਉਂ ਹੋਏ ਪਏ ਆ। ਉਹ ਕਹਿੰਦੇ ਜੀ ਬਿਲਕੁਲ ਕੁਝ ਨਹੀਂ ਹੋਇਆਗਾ, ਬਿਲਕੁਲ ਜ਼ਿੰਦਾਬਾਦ ਆ ਅਸੀਂ, ਤੇ ਇਹਨਾਂ ਦੇ ਵੱਲੋਂ ਜੋ ਗੱਲਾਂ ਬਣਾਈਆਂ ਜਾਂਦੀਆਂ ਉਹ ਬਣਾਈਆਂ ਜਾਣ ਦਿਓ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਉਪ ਚੋਣ ਦੀ ਤਿਆਰੀ ਜਿਹੜੀ ਹੈ ਉਹ ਹੋਣ ਲੱਗ ਗਈ ਹੈ ਜੀ। ਭਾਜਪਾ ਉਪ ਚੋਣ ਦੀ ਤਿਆਰੀ ਦੇ ਵਿੱਚ ਹੈ, ਜਿਆਣੀ ਹੋਰਾਂ ਨੂੰ ਇੰਚਾਰਜ ਲਗਾ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਲਗਾਤਾਰ ਹੁਣ ਤਿਆਰੀਆਂ ਅੱਗੇ ਤੋਂ ਅੱਗੇ ਵਧ ਰਹੀਆਂ ਤੇ ਜਿਹੜੀ ਇਹ ਜ਼ਿਮਨੀ ਚੋਣ ਆ, ਹਾਲਾਂਕਿ ਉਹਦੀ ਤਰੀਕ ਦਾ ਐਲਾਨ ਨਹੀਂ ਹੋਇਆ ਵੀ ਇਹ ਕਦੋਂ ਹੋਣੀ ਹੈ, ਪਰ ਗੱਲ ਇਹ ਜੀ ਕਿ ਇਹ ਹੋਣੀ ਤਾਂ ਹੈ ਹੀ, ਦੋ ਤਿੰਨ ਮਹੀਨੇ ਤੱਕ ਜ਼ਿਮਨੀ ਚੋਣ ਹੋਣੀ ਆ, ਪਰ ਇਹ ਜੀ ਕਿ ਉਹਦੇ ਲਈ ਤਿਆਰੀਆਂ ਜ਼ੋਰਾਂ ਦੇ ਉੱਤੇ ਹੋਣੇ ਤੋਂ ਆ, ਉਹਦੇ ਲਈ ਤਿਆਰੀਆਂ ਸਿਖਰ ਦੇ ਉੱਤੇ ਹੋਣੇ ਪਹੁੰਚਾਈਆਂ ਗਈਆਂ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜੀ ਇਹ ਚੋਣ ਹੋਣ ਜਾ ਰਹੀ ਆ, ਇਹਦੇ ਵਿੱਚ ਬੀਜੇਪੀ, ਅਕਾਲੀ, ਕਾਂਗਰਸੀ ਤੇ ਆਮ ਆਦਮੀ ਪਾਰਟੀ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਕੋਈ ਕਸਰ ਨਹੀਂ ਬਾਕੀ ਛੱਡਣਗੀਆਂ। ਉਹਦੇ ਮੱਦੇਨਜ਼ਰ ਹੀ ਸਾਰਾ ਕੁਝ ਹੁਣ ਤੱਕ ਚੱਲ ਰਿਹਾ। ਪਤਾ ਲੱਗਾ ਜੀ ਕਿ ਬੀਜੇਪੀ ਦੇ ਵੱਲੋਂ ਇਸ ਚੋਣ ਵਾਸਤੇ ਸੁਰਜੀਤ ਕੁਮਾਰ ਜਿਆਣੀ ਜਿਹੜੇ ਕਿ ਸਾਬਕਾ ਮੰਤਰੀ ਆ, ਇਹਨਾਂ ਨੂੰ ਆਪਣਾ ਇੰਚਾਰਜ ਬਣਾ ਦਿੱਤਾ ਗਿਆ। ਉਧਰ ਇੱਕ ਹੋਰ ਗੱਲ ਪਤਾ ਲੱਗੀ ਆ ਵੀ ਜਿਹੜੇ ਕੇਡੀ ਭੰਡਾਰੀ ਆ ਤੇ ਇੱਕ ਹੋਰ ਹੈਗੇ ਬੀਜੇਪੀ ਦੇ ਆਗੂ, ਇਹਨਾਂ ਨੂੰ ਸਹਾਇਕ ਇੰਚਾਰਜ ਲਾਇਆ ਗਿਆ। ਕਹਿਣ ਦਾ ਭਾਵ ਇਹ ਜੀ ਕਿ ਸਾਰੀਆਂ ਸਿਆਸੀ ਪਾਰਟੀਆਂ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਤੇ ਆ। ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਦਿਨ ਰਾਤ ਇਸ ਮਸਲੇ ਦੇ ਉੱਤੇ ਇੱਕ ਕਰ ਰਹੀਆਂ।
ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਹੁਣੇ ਤੋਂ ਗਿਣਤੀਆਂ ਮਿਣਤੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਤਾਂ ਜੋ ਇਹ ਜ਼ਿਮਨੀ ਚੋਣ ਆ ਜਿਹੜੀ ਉਹਨਾਂ ਦੀ ਝੋਲੀ 'ਚ ਪੈ ਜੇ। ਮੈਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ ਵੀ Punjab ਦੇ ਵਿੱਚ ਸਿਰਫ ਤੇ ਸਿਰਫ ਕੋਈ ਜ਼ਿਮਨੀ ਚੋਣ ਜਿੱਤਣ ਦੇ ਲਈ ਹੀ ਇਉਂ ਮੰਨਿਆ ਜਾਂਦਾ ਵੀ ਇਹ ਸਾਡੀ ਪ੍ਰਾਪਤੀ ਹੈ, ਕੰਮ ਕਰਨਾ ਓਡੀ ਵੱਡੀ ਪ੍ਰਾਪਤੀ ਨਹੀਂ ਹੈਗੀ। ਜਿੰਨੀ ਵੱਡੀ ਪ੍ਰਾਪਤੀ ਇਹ ਮੰਨੀ ਜਾਂਦੀ ਕਿ ਜ਼ਿਮਨੀ ਚੋਣ ਅਸੀਂ ਫਲਾਣੀ ਵੀ ਜਿੱਤ ਲਈ ਆ, ਅਸੀਂ ਫਲਾਣੀ ਵੀ ਜਿੱਤ ਲਈ ਆ। ਜਿਵੇਂ ਕੁਝ ਕੁ ਹਫ਼ਤੇ ਪਹਿਲਾਂ ਤੱਕ ludhiana ਜਿਹੜਾ ਪੂਰੇ ਦਾ ਪੂਰਾ ਉਹ ਲੱਗਦਾ ਹੁੰਦਾ ਸੀ ਕਿ Punjab ਦੀ ਰਾਜਧਾਨੀ ਆ, ਉਸ ਤਰੀਕੇ ਦੇ ਨਾਲ ਆਉਂਦੇ ਦੋ ਮਹੀਨਿਆਂ ਦੇ ਵਿੱਚ ਤੇ ਇਉਂ ਲੱਗੂਗਾ ਜੀ ਕਿ ਭਾਈ ਤਰਨਤਾਰਨ Punjab ਦੀ ਰਾਜਧਾਨੀ ਹੈ, ਕਿਉਂਕਿ ਸਾਰੀ ਸਰਕਾਰ ਨੇ ਇੱਥੇ ਆ ਕੇ ਬਹਿ ਜਾਣਾ, ਵੱਡੇ ਵੱਡੇ ਹੋਰ ਨੇਤਾਵਾਂ ਨੇ ਇੱਥੇ ਆ ਕੇ ਬਹਿ ਜਾਣਾ ਤੇ ਸਭ ਦਾ ਜ਼ੋਰ ਇਸ ਗੱਲ ਦੇ ਵਿੱਚ ਲੱਗਾ ਹੋਣਾ ਵੀ ਬਸ ਆਪਾਂ ਇਹ ਸੀਟ ਕੱਢ ਲਈਏ, ਬਾਕੀ ਗੱਲਾਂ ਬਾਅਦ ਦੀਆਂ ਜੀ।
ਤੇ ਟਹਿਣਾ ਸਾਹਿਬ, ਸਭ ਤੋਂ ਵੱਡੀ ਹੈਰਾਨੀ ਤਾਂ ਉਦੋਂ ਹੁੰਦੀ ਹੈ ਜਦੋਂ ਸੀਟ ਨੂੰ ਇਸ ਤਰੀਕੇ ਦੇ ਨਾਲ ਡੀਲ ਕੀਤਾ ਜਾਂਦਾ, ਇਸ ਤਰੀਕੇ ਦੇ ਨਾਲ ਗੱਲਾਂ ਕੀਤੀਆਂ ਜਾਂਦੀਆਂ ਜਿਵੇਂ ਇੱਕ ਸੀਟ ਦੇ ਨਾਲ ਹੀ ਪਤਾ ਨਹੀਂ ਸਰਕਾਰ ਬਣ ਜਾਣੀ ਹੈ ਤੇ ਇੱਕ ਦੇ ਨਾਲ ਹੀ ਸਰਕਾਰ ਜਿਹੜੀ ਉਹ ਢਹਿ ਜਾਣੀ ਹੈ, ਤੇ ਇਹ ਸਾਰੇ ਜ਼ੋਰ ਇਸ ਤਰੀਕੇ ਨਾਲ ਹੀ ਲਾਉਂਦੇ ਨੇ।
ਹਰਮਨ ਜੀ, ਸਰਕਾਰਾਂ ਨਾ ਜਿਹੜੀਆਂ ਹੁਣ ਉਹ ਕੰਮ ਕਰਨ ਦੇ ਉੱਤੇ, ਜਿੱਤਣ ਤੋਂ ਬਾਅਦ ਕੰਮ ਕਰਨ ਦੇ ਉੱਤੇ ਜ਼ੋਰ ਨਹੀਂ ਉਹਨਾਂ ਲਾਉਂਦੀਆਂ, ਜਿੰਨੀਆਂ ਇੱਕ ਸੀਟ ਜਿਹੜੀ ਬਾਕੀ ਬਚੀ ਆ, ਜਿਹੜੀ ਇੱਕ ਸੀਟ ਖਾਲੀ ਹੋ ਗਈ ਆ, ਉਹਨੂੰ ਜਿੱਤਣ ਦੇ ਉੱਤੇ ਜ਼ੋਰ ਲਾਉਂਦੀਆਂ। ਉਹਨਾਂ ਦਾ ਸਾਰਾ ਜ਼ੋਰ ਇਸ ਗੱਲ ਦੇ ਉੱਤੇ ਲੱਗਾ ਹੁੰਦਾ ਵੀ ਅਸੀਂ ਕੋਈ ਕਸਰ ਨਾ ਬਾਕੀ ਛੱਡ ਗਏ, ਸਾਨੂੰ ਇਸ ਗੱਲ ਦੇ ਵਿੱਚ ਨਾ ਕਿਤੇ ਕੋਈ ਹੇਠੀ ਹੋ ਜੇ। ਉਹ ਆਪਦੀ ਇੱਜ਼ਤ ਮਾਨ ਸਨਮਾਨ ਇੱਕ ਸੀਟ ਜ਼ਿਮਨੀ ਸੀਟ ਨੂੰ ਲੈ ਕੇ ਬਣਾਉਂਦੀਆਂ ਹੈਗੀਆਂ। ਸੋ ਇਹ ਗੱਲ ਸਭ ਦੇ ਲਈ ਨਜ਼ਰ ਆਉਂਦੀ ਆ। ਦੇਖੋ, ਇਹ ਗੱਲ ਵੀ ਸੱਚੀ ਆ ਵੀ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੋਲੇ ਦੋ ਮੰਤਰੀ ਅਹੁਦੇ ਪਏ ਆ, ਮਤਲਬ ਦੋ ਵਿਭਾਗਾਂ ਦੇ ਮੰਤਰੀ ਬਣਾਏ ਜਾ ਸਕਦੇ, ਦੋ ਵੱਖ-ਵੱਖ ਵਿਭਾਗਾਂ ਦੇ ਦੋ ਮੰਤਰੀ ਬਣਾਏ ਜਾ ਸਕਦੇ ਆ। ਜੇ ਇਹਨਾਂ ਨੇ ਇਹ ਗੱਲ ਕਹਿਤੀ ਵੀ ਜਿਹਨੂੰ ਅਸੀਂ ਉਮੀਦਵਾਰ ਬਣਾਉਣ ਲੱਗੇ ਆ, ਤੁਸੀਂ ਉਹਨੂੰ ਵੋਟਾਂ ਪਾ ਦਿਓ, ਅਸੀਂ ਉਹਨੂੰ ਮੰਤਰੀ ਬਣਾ ਦਿਆਂਗੇ, ਲੋਕਾਂ ਨੇ ਪਾ ਵੀ ਦੇਣੀਆਂ। ਲੋਕ ਇਹ ਗੱਲ ਸੋਚਦੇ ਹੁੰਦੇ ਵੀ ਚਲੋ ਯਾਰ ਜੇ ਸਾਡੇ ਖੇਤਰ ਦਾ ਮੰਤਰੀ ਹੋਊਗਾ ਤੇ ਘੱਟੋ ਘੱਟ ਸਾਨੂੰ ਇਹ ਤਾਂ ਫਾਇਦਾ ਹੋਊਗਾ ਨਾ ਕਿ ਭਾਈ ਸਾਡੇ ਕੰਮ ਹੁੰਦੇ ਰਹਿਣਗੇ। ਸੋ ਇਹ ਜ਼ਿਮਨੀ ਚੋਣ ਜਿੱਤ ਲੈਣੀ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ ਹੁੰਦੀ ਗੀ। ਜ਼ਿਮਨੀ ਚੋਣ ਤਾਂ ਜਿੱਤ ਹੀ ਲੈਣੀ ਹੁੰਦੀ ਹੈ। ਸਾਰੀ ਸਰਕਾਰ ਜਦੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਜੇ ਇੱਕ ਸੌ ਸੋਲਾਂ ਹਲਕੇ ਇਕੱਠੇ ਹੋ ਕੇ ਇੱਕ ਹਲਕਾ ਜਿੱਤਣ ਦੇ ਲਈ ਜ਼ੋਰ ਲਾਉਣਗੇ, ਉਹ ਜਿੱਤ ਹੀ ਲੈਣਾ। ਪਰ ਗੱਲ ਇਹ ਕਿ ਲੋਕਾਂ ਦੇ ਮਸਲੇ ਕੁੱਲ ਇੱਕ ਸੌ ਸਤਾਰਾਂ ਹਲਕਿਆਂ 'ਚ ਕਿੰਨੇ ਹੱਲ ਹੁੰਦੇ, ਸਵਾਲ ਇਹ ਆ।
ਬਿਲਕੁਲ ਸਹੀ ਟਹਿਣਾ ਸਾਹਿਬ, ਇਹ ਸਮਾਂ ਚਲੋ ਸਾਰਾ ਕੁਝ ਤੈਅ ਕਰੂਗਾ। ਉੱਧਰ ਆਪਾਂ ਜਾਣਦੇ ਹਾਂ ਪਿਛਲੇ ਦਿਨੀ ਟਰਬਨ ਟੋਰਨੇਡੋ, ਬਾਪੂ ਫੌਜਾ ਸਿੰਘ ਸਾਡੇ ਵਿਚਕਾਰ ਨਹੀਂ ਰਹੇ, ਸਾਨੂੰ ਸਦੀਵੀ ਵਿਛੋੜਾ ਦੇ ਗਏ ਸਾਰਿਆਂ ਨੂੰ। ਤੇ ਕਹਿੰਦੇ ਕਿ ਜਿਹੜੀ ਗੱਡੀ ਨੇ ਟੱਕਰ ਮਾਰੀ ਸੀ ਉਹ ਬੰਦਾ ਕਾਬੂ ਕਰ ਲਿਆ ਗਿਆ ਜੀ, ਕੌਣ ਹੈ ਉਹ?
ਹਾਂ ਬਿਲਕੁਲ ਜੀ ਬਿਲਕੁਲ, ਉਸ ਬੰਦੇ ਨੂੰ ਕਾਬੂ ਕਰ ਲਿਆ ਗਿਆ। ਉਹ ਹੈਗਾ ਜੀ ਅੰਮ੍ਰਿਤਪਾਲ ਸਿੰਘ ਢਿੱਲੋਂ।
ਇਹ ਅੰਮ੍ਰਿਤਪਾਲ ਸਿੰਘ ਢਿੱਲੋਂ ਨਾਂ ਦਾ ਜਿਹੜਾ ਨੌਜਵਾਨ ਆ, ਇਹ ਕੁਝ ਕੁ ਸਮਾਂ ਪਹਿਲਾਂ ਹੀ ਆਇਆ ਹੈਗਾ ਜੀ ਕੈਨੇਡਾ ਦੇ ਵਿੱਚੋਂ, ਤੇ ਇਹ ਅੱਠ ਨੌ ਦਿਨ ਪਹਿਲਾਂ ਹੀ ਇੱਥੇ ਵਾਪਸ ਆਇਆ ਤੇ ਇਹ ਉੱਥੇ ਗਿਆ ਸੀ ਵਿਜ਼ਟਰ ਵੀਜ਼ੇ ਦੇ ਉੱਤੇ, ਫਿਰ ਇਹਨੇ ਉੱਥੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਲਿਆ ਤੇ ਫਿਰ ਪਤਾ ਲੱਗਾ ਜੀ ਇਹਦਾ ਵਰਕ ਪਰਮਿਟ ਆ ਜਿਹੜਾ ਤੇ ਉਹ ਹੈਗਾ ਜੀ ਇਸ ਵੇਲੇ ਵੀਹ ਸੌ ਤੇ ਸਤਾਈ ਤੱਕ। ਸੋ ਇਹ ਆਇਆ ਸੀ ਜੀ ਅੱਠ ਨੌ ਦਿਨ ਪਹਿਲਾਂ India ਤੇ ਇਹ ਮੰਨ ਗਿਆ ਜੀ ਵੀ ਭਾਈ ਮੇਰੇ ਕੋਲ ਗਲਤੀ ਹੋਈ ਆ, ਮੈਂ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਚਲਾ ਰਿਹਾ ਸੀਗਾ ਤੇ ਮੇਰੀ ਗੱਡੀ ਦੇ ਨਾਲ ਟੱਕਰ ਵੱਜਣ ਕਰਕੇ ਤੇ ਬਾਪੂ ਫੌਜਾ ਸਿੰਘ ਦੀ ਮੌਤ ਹੋ ਗਈ। ਇਹਨੇ ਇਹ ਵੀ ਗੱਲ ਮੰਨੀ ਹੈ, ਕਹਿੰਦਾ ਦੇਖੋ ਜੀ ਮੈਂ ਜਾਂਦਾ ਸੀਗਾ ਮੋਬਾਈਲ ਵੇਚ ਕੇ ਆਪਦਾ ਕਾਹਲੀ ਕਾਹਲੀ ਚੱਲਿਆ ਸੀਗਾ ਤੇ ਮੇਰੀ ਗੱਡੀ ਆ ਜਿਹੜੀ ਉਹ ਰਫ਼ਤਾਰ ਦੇ ਵਿੱਚ ਤੇਜ਼ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰ ਗਿਆ। ਫਿਰ ਇਹਨੇ ਇੱਕ ਹੋਰ ਗੱਲ ਮਹੱਤਵਪੂਰਨ ਕਹੀ ਆ, ਕਹਿੰਦਾ ਜੀ ਮੈਨੂੰ ਇਹ ਤਾਂ ਪਤਾ ਲੱਗ ਗਿਆ ਸੀ ਵੀ ਇੱਕ ਬਜ਼ੁਰਗ ਮੇਰੀ ਗੱਡੀ ਦੇ ਨਾਲ ਟਕਰਾ ਗਿਆ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਬਾਪੂ ਫੌਜਾ ਸਿੰਘ ਆ। ਉਹ ਕਹਿੰਦਾ ਜੀ ਕਿ ਮੈਂ ਡਰ ਗਿਆ ਸੀ, ਇਸ ਕਰਕੇ ਮੈਂ ਗੱਡੀ ਉੱਥੋਂ ਭਜਾ ਲਈ ਸੀ ਤੇ ਜੇ ਮੈਂ ਉੱਥੇ ਖੜਾਉਂਦਾ ਤਾਂ ਮੇਰਾ ਕੋਈ ਨੁਕਸਾਨ ਨਾ ਹੋ ਜਾਂਦਾ। ਸੋ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਮੇਰੇ ਖਿਆਲ ਵੀ ਹੁਣ ਤੇਰਾਂ ਚੌਦਾਂ ਦਿਨਾਂ ਤੱਕ ਅਦਾਲਤ ਨੇ ਇਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਵੀ ਭੇਜ ਦਿੱਤਾ, ਇਹ ਜਾਣਕਾਰੀ ਮਿਲੀ ਆ। ਪਰ ਗੱਲ ਕਹਿਣ ਦਾ ਭਾਵ ਇਹ ਜੀ ਕਿ ਬਾਹਰਲੇ ਮੁਲਕ ਦੇ ਵਿੱਚੋਂ ਆ ਕੇ ਵੀ ਬੰਦਾ, ਜਿੱਥੇ ਕਿ ਆਪਾਂ ਜਾਣਦੇ ਕਿ ਬਹੁਤ ਪ੍ਰਬੰਧ ਹੈਗੇ ਆ, ਜਿੱਥੇ ਕਿ ਆਪਾਂ ਜਾਣਦੇ ਆ ਕਿ ਇੱਥੇ ਲਾਇਸੈਂਸ ਲੈਣਾ ਕੋਈ ਸੌਖਾ ਨਹੀਂ ਹੁੰਦਾ, ਵੀ ਅੰਨ੍ਹੇਵਾਹ India ਦੇ ਵਿੱਚ ਆ ਕੇ ਸਾਡੇ ਲੱਛਣ ਸਾਡੀਆਂ ਆਦਤਾਂ ਉਹੀ ਆ, ਉਹ ਨਹੀਂ ਅਸੀਂ ਬਦਲ ਸਕੇ ਅਜੇ ਤੱਕ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਉਹ ਅਸੀਂ ਬਾਹਰ ਜਾ ਕੇ ਆ ਵੀ ਭਾਈ ਖਾਲੀ ਥਾਂ ਤੇ ਵੀ ਬ੍ਰੇਕ ਲਾ ਕੇ ਗੱਡੀ ਤੋਰਨ ਦੀ ਆਦਤ ਪਾ ਲੈਂਦੇ ਆ। ਇੱਥੇ ਆਉਣ ਸਾਰ ਕਈ ਲੋਕ ਕਹਿਣਗੇ ਵੀ ਗੱਡੀ ਚਲਾਉਣ ਦਾ ਸਵਾਦ ਇੱਥੇ ਹੀ ਹੈ, ਜਿੰਨੀ ਮਰਜ਼ੀ ਸਪੀਡ ਕਰ ਲਈਏ, ਜਿੱਥੋਂ ਮਰਜ਼ੀ ਭਜਾ ਕੇ ਲੰਘ ਗਏ। ਸੋ ਆਹ ਗੱਲਾਂ ਜਿਹੜੀਆਂ ਉਹ India ਦੇ ਵਿੱਚ ਆਦਤਾਂ ਨਹੀਂ ਬਦਲਦੀਆਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਜਿਹੜੇ ਆਪ ਦੇ ਵਿਧਾਇਕ ਨੇ ਗੋਲਡੀ ਕੰਬੋਜ, ਕਹਿੰਦੇ ਸੜਕ ਹਾਦਸੇ 'ਚ ਵਾਲ-ਵਾਲ ਉਹ ਵੀ ਬਚੇ ਨੇ ਜੀ, ਇਹ ਕੀ ਹੋਇਆ ਸਾਰਾ ਕੁਝ?
ਹਾਂ ਬਿਲਕੁਲ ਜੀ ਬਿਲਕੁਲ, ਇਹ ਹਾਦਸਾ ਬਹੁਤ ਵੱਡਾ ਵਾਪਰ ਸਕਦਾ ਸੀਗਾ। ਇਹ ਇਨੋਵਾ ਗੱਡੀ ਦੇ ਉੱਤੇ ਆਪਦੇ ਟੱਬਰ ਦੇ ਸਮੇਤ, ਆਪਦੇ ਪਰਿਵਾਰ ਦੇ ਸਮੇਤ ਤੇ ਆ ਰਹੇ ਸੀ ਚੰਡੀਗੜ੍ਹ ਤੋਂ ਆਪਣੇ ਹਲਕੇ ਦੇ ਵੱਲ। ਜਦੋਂ ਇਹ ਫਿਰੋਜ਼ਪੁਰ ਦੇ ਕੋਲ ਪਹੁੰਚੇ ਜੀ ਪਿੰਡ ਪਿਆਰਿਆਣਾ ਦੇ ਕੋਲ, ਤੇ ਉਸ ਥਾਂ ਦੇ ਉੱਤੇ ਇਹਨਾਂ ਦੀ ਗੱਡੀ ਹੈ ਜਿਹੜੀ ਉਹ ਹਾਦਸਾਗ੍ਰਸਤ ਹੋ ਗਈ, ਇਨੋਵਾ ਗੱਡੀ। ਪੂਰਾ ਪਰਿਵਾਰ ਗੱਡੀ ਦੇ ਵਿੱਚ ਸੀਗਾ। ਇਹ ਉੱਥੇ ਮੀਂਹ ਪੈਂਦਾ ਸੀ, ਸ਼ਾਇਦ ਗੱਡੀ ਦਾ ਬੈਲੈਂਸ ਵਿਗੜ ਗਿਆ ਜਾਂ ਕੋਈ ਹੋਰ ਕਾਰਨ ਬਣਿਆ ਤੇ ਗੱਡੀ ਇਹਨਾਂ ਦੀ ਇੱਕ ਬਲੈਰੋ ਗੱਡੀ ਦੇ ਵਿੱਚ ਟਕਰਾ ਗਈ ਇਨੋਵਾ। ਫਿਰ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਇਨੋਵਾ ਉਹ ਮੂਹਰੋਂ ਪੂਰੀ ਤਰ੍ਹਾਂ ਡੈਮੇਜ ਹੋ ਗਈ ਆ, ਉਹਦਾ ਬੜਾ ਨੁਕਸਾਨ ਹੋ ਗਿਆ ਤੇ ਇਹਨਾਂ ਦੀ ਪਰ ਆਪ ਵਾਲ-ਵਾਲ ਬਚ ਗਏ, ਇਹਨਾਂ ਦੇ ਟੱਬਰ ਦਾ ਕੋਈ ਨੁਕਸਾਨ ਨਹੀਂ ਹੋਇਆ। ਚਲੋ ਇਹ ਗੱਲ ਚੰਗੀ ਆ, ਕਿਉਂਕਿ ਦੇਖੋ ਲੋਹਾ ਤਾਂ ਫੇਰ ਸਿੱਧਾ ਹੋ ਜੂ, ਨੁਕਸਾਨ ਦੋ ਚਾਰ ਲੱਖ ਰੁਪਈਏ ਦਾ ਹੋ ਜੂ, ਪਰ ਜ਼ਿੰਦਗੀ ਬਚਣੀ ਚਾਹੀਦੀ ਆ। ਜਲਾਲਾਬਾਦ ਦੇ ਵਿਧਾਇਕ ਆ ਜਿਹੜੇ ਇਹ ਗੋਲਡੀ ਕੰਬੋਜ, ਉਹਨਾਂ ਦੀ ਜ਼ਿੰਦਗੀ ਬਚ ਗਈ ਆ ਤੇ ਗੱਡੀ ਇਹਨਾਂ ਦੀ ਨੁਕਸਾਨੀ ਗਈ ਆ। ਸੜਕ ਹਾਦਸਾ ਬੜਾ ਭਿਆਨਕ ਸੀਗਾ।
ਜੀ ਟਹਿਣਾ ਸਾਹਿਬ, ਕਰਨਲ ਕੁੱਟਮਾਰ ਮਾਮਲਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਪਟਿਆਲੇ 'ਚ ਕਰਨਲ ਕੁੱਟਮਾਰ ਮਾਮਲੇ ਦੀ ਜਾਂਚ ਹੁਣ ਕਹਿੰਦੇ ਕਿ ਸੀਬੀਆਈ ਕਰੇਗੀ ਜੀ।
ਹਾਂ ਬਿਲਕੁਲ ਜੀ, ਇਸ ਮਾਮਲੇ ਦੀ ਪੜਤਾਲ ਹੁਣ ਸੀਬੀਆਈ ਕਰੂਗੀ, ਕਿਉਂਕਿ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਕਿਉਂਕਿ ਆਪਾਂ ਜਾਣਦੇ ਕਿ ਇਸੇ ਸਾਲ ਯਾਨੀ ਕਿ ਵੀਹ ਸੌ ਪੱਚੀ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਤੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਕੋਲੇ ਜਿਹੜਾ ਢਾਬਾ ਬਣਿਆ, ਉੱਥੇ ਰੋਟੀ ਪਾਣੀ ਖਾਣ ਦੇ ਲਈ ਤੇ ਕਰਨਲ ਤੇ ਉਹਦਾ ਪੁੱਤ ਗਏ ਸੀ। ਉੱਥੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਤੇ ਉਹਨਾਂ ਨੇ ਇਹਨਾਂ ਦੋਹਾਂ ਨੂੰ ਕੁੱਟਿਆ। ਫਿਰ ਇਹ ਮਾਮਲਾ ਬਹੁਤ ਵੱਡਾ ਬਣਿਆ। ਮਾਮਲਾ ਵੱਡਾ ਤਾਂ ਬਣਿਆ ਕਿਉਂਕਿ ਉਹ ਕਰਨਲ ਆ, ਨਹੀਂ ਤਾਂ ਵੱਡਾ ਬਣਨਾ ਹੀ ਨਹੀਂ ਸੀਗਾ। ਇਸ ਗੱਲ ਨੂੰ ਅੰਦਰ ਬਾਹਰ ਹੀ ਕਰ ਦਿੱਤਾ ਜਾਣਾ ਸੀ, ਖਤਮ ਕਰ ਦਿੱਤਾ ਜਾਣਾ ਸੀ। ਪਰ ਚਲੋ ਇਹ ਗੱਲ ਖਤਮ ਨਹੀਂ ਹੋਈ ਤੇ ਇਹ ਗੱਲ ਸੁਲਝਦੀ ਸੁਲਝਦੀ ਅੱਜ ਵਾਲੇ ਥਾਂ ਤੇ ਪਹੁੰਚ ਗਈ ਆ, ਕਿਉਂਕਿ ਪੁਲਿਸ ਦੇ ਵੱਲੋਂ ਇਹਦੀ ਪੜਤਾਲ ਸ਼ੁਰੂ ਕੀਤੀ ਗਈ ਸੀ। ਕਰਨਲ ਬਾਠ ਦੀ ਪਤਨੀ ਨੇ ਆਪਦੀ ਟੀਮ ਦੇ ਨਾਲ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਵੀ ਸਾਨੂੰ ਪੁਲਿਸ ਦੀ ਪੜਤਾਲ ਦੇ ਉੱਤੇ, Punjab ਪੁਲਿਸ ਦੀ ਪੜਤਾਲ ਦੇ ਉੱਤੇ ਭਰੋਸਾ ਨਹੀਂ ਹੈ। ਫਿਰ ਹਾਈ ਕੋਰਟ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਭਾਈ ਇਹਦੀ ਜਾਂਚ ਪੜਤਾਲ ਅਸੀਂ ਸੌਂਪਦੇ ਚੰਡੀਗੜ੍ਹ ਦੀ ਪੁਲਿਸ ਨੂੰ। ਪਰ ਹੁਣ ਪਤਾ ਲੱਗਾ ਜੀ ਕਿ ਮਾਨਯੋਗ ਅਦਾਲਤ ਨੇ ਕਿਹਾ ਵੀ ਸਾਨੂੰ ਚੰਡੀਗੜ੍ਹ ਦੀ ਪੁਲਿਸ ਦੀ ਪੜਤਾਲ ਦੇ ਉੱਤੇ ਵੀ ਭਰੋਸਾ ਨਹੀਂ ਹੈ। ਉਹਦੇ ਵੱਲੋਂ ਪਾਰਦਰਸ਼ੀ ਤਰੀਕੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਆਪਦੀ ਪੜਤਾਲ ਨਹੀਂ ਕੀਤੀ ਗਈ, ਜਿਹਦੇ ਕਰਕੇ ਹੁਣ ਇਹ ਮਾਮਲਾ ਸੀਬੀਆਈ ਦੇ ਹਵਾਲੇ ਕੀਤਾ ਜਾਂਦਾ। ਇਹ ਮਾਮਲਾ ਜੀ ਹੁਣ ਸੀਬੀਆਈ ਨੂੰ ਸੌਂਪ ਦਿੱਤਾ ਗਿਆ। ਸੀਬੀਆਈ ਨੂੰ ਸੌਂਪਣ ਤੋਂ ਬਾਅਦ ਹੁਣ ਅਗਲੀਆਂ ਖਬਰਾਂ ਕੀ ਹੋਣਗੀਆਂ ਇਹ ਵਕਤ ਦੱਸੂਗਾ। ਤੇ ਸੀਬੀਆਈ ਦੇ ਹਵਾਲੇ ਜਦੋਂ ਕਰ ਦਿੱਤਾ ਗਿਆ ਤਾਂ ਇਹ ਮਾਮਲਾ ਸ਼ਾਇਦ ਕਿਸੇ ਆਉਂਦੇ ਸਮੇਂ ਦੇ ਵਿੱਚ ਤਣ ਪੱਤਣ ਲੱਗ ਜਾਵੇ। ਜਿਹੜੇ ਬੰਦਿਆਂ ਦੇ ਉੱਤੇ, ਪੁਲਿਸ ਅਧਿਕਾਰੀਆਂ ਦੇ ਉੱਤੇ ਪਰਚਾ ਦਰਜ ਹੋਇਆ ਸੀ, ਉਹਨਾਂ ਦੇ ਵਿੱਚੋਂ ਬੰਦੇ ਜਿਹੜੇ ਵੱਖ-ਵੱਖ ਉਹ ਇਸ ਵੇਲੇ ਜ਼ਮਾਨਤਾਂ ਦੇ ਲਈ ਕੋਸ਼ਿਸ਼ਾਂ ਕਰ ਰਹੇ ਆ। ਉਹਦੇ ਵਿੱਚ ਰੌਣੀ ਸਿੰਘ ਹੈ ਇੱਕ, ਤੇ ਉਹ ਵੀ ਇੰਸਪੈਕਟਰ ਇਸ ਵੇਲੇ ਜ਼ਮਾਨਤ ਲਈ ਕਈ ਵਾਰੀ ਅਰਜ਼ੀ ਲਾ ਚੁੱਕਿਆ, ਜਿਹਦੀ ਕਿ ਰੱਦ ਹੋ ਚੁੱਕੀ ਆ। ਤੇ ਜਿਹੜੀ ਬੀਬੀ ਆ ਕਰਨਲ ਬਾਠ ਦੀ ਘਰਵਾਲੀ, ਉਹਨੇ ਕੱਲ੍ਹ ਇਹ ਗੱਲ ਕਹੀ ਹੈ ਜੀ ਕਿ ਹੁਣ ਮੈਨੂੰ ਥੋੜ੍ਹੀ ਜਿਹੀ ਤਸੱਲੀ ਹੋਈ ਆ, ਹੁਣ ਮੈਨੂੰ ਇਸ ਗੱਲ ਦੀ ਆਸ ਹੈ ਜੀ ਕਿ ਇਨਸਾਫ ਦੇ ਵੱਲ ਵਧਾਂਗੇ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਇਸ ਮਾਮਲੇ ਦੇ ਵਿੱਚ ਬੜਾ ਦਬਕਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਸਾਡੇ ਉੱਤੇ ਬਹੁਤ ਪ੍ਰੈਸ਼ਰ ਪਾਇਆ ਗਿਆ, ਪਰ ਅਸੀਂ ਡਰੇ ਨਹੀਂ। ਤੇ ਜਿੰਨੀ ਦੇਰ ਤੱਕ ਸੰਬੰਧਿਤ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਸਜ਼ਾ ਨਹੀਂ ਮਿਲਦੀ ਜਿਨ੍ਹਾਂ ਨੇ ਕਿ ਮੇਰੇ ਪਤੀ ਦੇ ਉੱਤੇ, ਮੇਰੇ ਪੁੱਤ ਦੇ ਉੱਤੇ ਅਤਿਆਚਾਰ ਕੀਤਾ, ਓਨੀ ਦੇਰ ਤੱਕ ਉਹ ਕਹਿੰਦੀ ਜੀ ਕਿ ਮੈਂ ਚੁੱਪ ਕਰਕੇ ਨਹੀਂ ਬੈਠੂੰਗੀ। ਉਹ ਕਹਿੰਦੀ ਸਾਡੀ ਟੀਮ ਚੁੱਪ ਕਰਕੇ ਨਹੀਂ ਬੈਠੂਗੀ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਮੋੜ ਆਉਂਦੇ ਇਸ ਕੇਸ ਦੇ ਵਿੱਚ, ਪਰ ਇਹ ਬੜੀ ਵੱਡੀ ਗੱਲ ਆ ਕਿ ਇਹ ਮਾਮਲਾ ਜਿਹੜਾ ਉਹ ਹੁਣ ਸੀਬੀਆਈ ਦੇ ਹਵਾਲੇ ਕਰ ਦਿੱਤਾ ਗਿਆ।
ਜੀ। ਤੇ ਟਹਿਣਾ ਸਾਹਿਬ, ਉਹ ਚਿੰਤਾਜਨਕ ਖਬਰ ਇੱਕ ਵਾਰ ਫਿਰ ਤੋਂ ਸਾਹਮਣੇ ਆ ਗਈ ਹੈ ਜੀ। ਲਗਾਤਾਰ ਤੀਸਰੇ ਦਿਨ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਮਿਲੀ ਹੈ ਜੀ।
ਹਾਂ ਬਿਲਕੁਲ ਜੀ, ਬੜੇ ਦੁੱਖ ਦੀ ਗੱਲ ਹੈ ਜੀ। ਆਮ ਬੰਦਾ ਤਾਂ ਇਹ ਗੱਲ ਮੂੰਹ ਦੇ ਵਿੱਚੋਂ ਕੱਢਣ ਵੇਲੇ ਵੀ ਸੌ ਵਾਰੀ ਸੋਚੂਗਾ, ਕਿਉਂਕਿ ਦੇਖੋ ਆਸਥਾ ਦਾ ਕੇਂਦਰ ਇੰਨਾ ਮਹਾਨ ਕੇਂਦਰ ਆ। ਪਰ ਗੱਲ ਇਹ ਜੀ ਕਿ ਜਿਹੜੇ ਲੋਕਾਂ ਦੀਆਂ ਕਰਤੂਤਾਂ ਮਾੜੀਆਂ ਉਹ ਧਮਕੀਆਂ ਵੀ ਦੇਈ ਜਾਂਦੇ ਆ। ਇਹ ਇਕੱਲੀ ਇੱਥੋਂ ਦੀ ਕਿਉਂ, ਜੇਕਰ ਕੋਈ ਬੰਦਾ ਕਹੇ ਜੀ ਅਜਮੇਰ ਸ਼ਰੀਫ ਦੇ ਬਾਰੇ ਅਸੀਂ ਆਹ ਸੋਚਿਆ, ਉਹ ਵੀ ਗਲਤ ਆ। ਕੋਈ ਤ੍ਰਿਪਤੀ ਬਾਲਾ ਜੀ ਮੰਦਿਰ ਦੇ ਬਾਰੇ ਧਮਕੀ ਦੇਵੇ, ਉਹ ਵੀ ਗਲਤ ਆ। ਦਰਬਾਰ ਸਾਹਿਬ ਦੇ ਬਾਰੇ ਵੀ ਗਲਤ ਆ ਤੇ ਦੁਰਗਿਆਣਾ ਮੰਦਿਰ ਦੇ ਬਾਰੇ ਵੀ ਗਲਤ ਆ। ਪਰ ਗੱਲ ਇਹ ਜੀ ਕਿ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਹਰ ਰੋਜ਼ ਈਮੇਲ ਆ ਰਹੀ ਹੈ ਸ਼੍ਰੋਮਣੀ ਕਮੇਟੀ ਦੀ ਮੇਲ ਦੇ ਉੱਤੇ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਜੀ ਕਿ ਦਰਬਾਰ ਸਾਹਿਬ ਨੂੰ ਅਸੀਂ ਆਰਡੀਐਕਸ ਨਾਲ ਉਡਾ ਦੇਣਾ।
ਹੁਣ ਵੀ ਇਹ ਲਿਖਿਆ ਆਇਆ ਵਿੱਚ ਉਹਦੇ ਈਮੇਲ ਦੇ ਵੀ ਭਾਈ ਅਸੀਂ ਪਾਈਪਾਂ ਦੇ ਵਿੱਚ ਆਰਡੀਐਕਸ ਭਰਿਆ ਤੇ ਅਸੀਂ ਭਾਈ ਕਿਸੇ ਵੀ ਵੇਲੇ ਉਡਾ ਦੇਣਾ। ਤੇ ਪੁਲਿਸ ਆ ਜਿਹੜੀ ਉੱਥੇ ਚੱਪੇ ਚੱਪੇ ਦੇ ਉੱਤੇ ਤਾਇਨਾਤ ਆ, ਜਿਹੜੀ ਉੱਥੇ ਟਾਸਕ ਫੋਰਸ ਆ ਸ਼੍ਰੋਮਣੀ ਕਮੇਟੀ ਦੀ, ਉਹ ਚੱਪੇ ਚੱਪੇ ਦੇ ਉੱਤੇ ਤਾਇਨਾਤ ਆ। ਲਗੇ ਕੱਲ੍ਹ ਤਾਂ ਇਹ ਵੀ ਪਤਾ ਲੱਗਾ ਜੀ ਕਿ ਐਡਵੋਕੇਟ ਧਾਮੀ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸੰਗਤ ਦਰਬਾਰ ਸਾਹਿਬ ਆਉਣਾ ਨਾ ਘਟਾਵੇ, ਸੰਗਤ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵਾਂਗੂ ਹੀ ਆਵੇ। ਜਿਹੜੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ ਜਾਂ ਕੀਤਾ ਜਾ ਰਿਹਾ, ਉਹ ਕਹਿੰਦੇ ਜੀ ਕਿ ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਊਗੀ। ਹੋ ਸਕਦਾ ਭਾਈ ਸਿੱਖਾਂ ਨੂੰ ਭੜਕਾਉਣ ਦੇ ਲਈ ਇਹ ਕੋਈ ਫਿਰਕੂ ਜ਼ਹਿਰ ਘੋਲਣ ਦੇ ਲਈ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਹੋਣ। ਤੇ ਦਰਬਾਰ ਸਾਹਿਬ ਦੇ ਉੱਤੇ ਉਹ ਕਹਿੰਦੇ ਜੀ ਪਹਿਲਾਂ ਵੀ ਹਮਲਾ ਹੋਇਆ, amritsar ਦੇ ਵਿੱਚ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਬੰਬ ਧਮਾਕੇ ਕਈ ਵਾਰ ਹੋ ਗਏ ਆ। ਉਹ ਕਹਿੰਦੇ ਜੀ ਕਿ ਪਰ ਸੰਗਤ ਆ ਜਿਹੜੀ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਮਨੋਬਲ ਆਪਣਾ ਮਜ਼ਬੂਤ ਕਰਕੇ ਚੱਲੇ। ਉਹ ਕਹਿੰਦੇ ਜੀ ਕਿ ਸਾਨੂੰ ਇਸ ਗੱਲ ਤੇ ਬੜਾ ਦੁੱਖ ਆ ਵੀ ਆਹ ਕੁਝ ਕੀਤੇ ਜਾ ਰਹੇ ਆ, ਪਰ ਸਿੱਖੀ ਦੇ ਮੂਹਰੇ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਅੜਚਣਾਂ ਕੋਈ ਮਾਇਨੇ ਨਹੀਂ ਰੱਖਦੀਆਂ। ਲੰਘੇ ਕੱਲ੍ਹ ਗੁਰਜੀਤ ਸਿੰਘ ਔਜਲਾ ਜਿਹੜੇ ਕਿ amritsar ਦੇ ਮੈਂਬਰ ਪਾਰਲੀਮੈਂਟ ਆ ਕਾਂਗਰਸ ਦੇ ਵੱਲੋਂ, ਉਹਨਾਂ ਨੇ Bharat ਦੇ ਗ੍ਰਹਿ ਵਿਭਾਗ ਨੂੰ ਇੱਕ ਚਿੱਠੀ ਵੀ ਲਿਖੀ ਆ। ਇਹਦੇ ਵਿੱਚ ਇਹ ਗੱਲ ਕਹੀ ਹੈ ਵੀ ਕਿਰਪਾ ਕਰਕੇ ਤੁਸੀਂ ਇਹਦੀ ਪੜਤਾਲ ਕਰਵਾਓ ਵੀ ਇਹ ਕਿਹੜੇ ਲੋਕ ਆ ਜਿਨ੍ਹਾਂ ਦੇ ਵੱਲੋਂ ਆਹ ਕੁਝ ਕੀਤਾ ਜਾ ਰਿਹਾ, ਦਰਬਾਰ ਸਾਹਿਬ ਦੇ ਬਾਰੇ ਆਹ ਈਮੇਲਾਂ ਭੇਜੀਆਂ ਜਾ ਰਹੀਆਂ, ਧਮਕੀਆਂ ਦਿੱਤੀਆਂ ਜਾ ਰਹੀਆਂ, ਇਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਕਪੂਰਥਲਾ ਦੀ। ਕਹਿੰਦੇ ਕਿ ਉੱਥੇ ਮੁੱਖ ਮੰਤਰੀ ਸਾਹਿਬ ਨੇ ਸੀਚੇਵਾਲ ਹੋਰਾਂ ਦੀਆਂ ਵਾਹਵਾ ਸਿਫਤਾਂ ਕੀਤੀਆਂ ਨੇ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ ਬਿਲਕੁਲ। ਦੇਖੋ ਕੱਲ੍ਹ ਨਾ ਵੇਈਂ ਦੀ ਵਰ੍ਹੇਗੰਢ ਮਨਾਈ ਗਈ ਆ ਤੇ ਇੱਥੇ ਪਹੁੰਚੇ ਸੀਗੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ। ਇਹਨਾਂ ਨੇ ਇੱਥੇ ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਦੀਆਂ ਸਿਫਤਾਂ ਦੇ ਪੁਲ ਬੰਨੇ ਆ। ਇਹਨਾਂ ਨੇ ਕਿਹਾ ਜੀ ਕਿ ਸੀਚੇਵਾਲ ਸਾਹਿਬ ਨੇ ਉਹ ਕੁਝ ਕਰ ਦਿਖਾਇਆ ਜਿਹੜਾ ਕੁਝ ਅਸੀਂ ਸੋਚਦੇ ਵੀ ਨਹੀਂ। ਉਹ ਕਹਿੰਦੇ ਜੀ ਦੇਖੋ ਇਸ ਵੇਲੇ Punjab ਦੇ ਵਿੱਚ ਰੀਯੂਜ਼ ਜਿਹਨੂੰ ਅਸੀਂ ਕਹਿੰਦੇ ਹਾਂ, ਦੁਬਾਰਾ ਵਰਤੋਂ ਦੇ ਵਿੱਚ ਪਾਣੀ ਲੈ ਕੇ ਆਉਣਾ, ਇਹ ਇੱਕ ਚੁਣੌਤੀ ਸੀ, ਪਰ ਇਹਨਾਂ ਦੇ ਯਤਨ ਦੇ ਸਦਕਾ ਇਹ ਕੁਝ ਸੰਭਵ ਹੋ ਸਕਿਆ। ਉਹ ਕਹਿੰਦੇ ਜੀ ਪਾਣੀ ਨੂੰ ਬਚਾਉਣਾ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਲੋੜ ਹੈ ਤੇ ਸਾਡੀ ਸਰਕਾਰ ਦੀ ਪਹਿਲ ਇਹੀ ਹੈ ਜੀ ਕਿ ਅਸੀਂ ਪਾਣੀ ਨੂੰ ਬਚਾਈਏ। ਅਸੀਂ ਪਾਣੀ ਦੇ ਮਾਮਲੇ ਦੇ ਵਿੱਚ ਕੋਈ ਢਿੱਲ ਵਰਤ ਕੇ ਰਾਜ਼ੀ ਨਹੀਂ ਹਾਂ। ਉਹ ਕਹਿੰਦੇ ਜੀ ਪਾਣੀ ਬਚਾਵਾਂਗੇ ਤਾਂ ਜ਼ਿੰਦਗੀ ਬਚੂਗੀ, ਜੀਵਨ ਬਚੂਗਾ। ਕਿਉਂਕਿ ਸੰਤ ਬਲਵੀਰ ਸਿੰਘ ਸੀਚੇਵਾਲ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਰਾਜ ਸਭਾ ਦੇ ਮੈਂਬਰ ਵੀ ਆ। ਚਲੋ ਇਸ ਕਰਕੇ ਵੀ ਸਿਫਤਾਂ ਬਣਦੀਆਂ, ਉਹਦਾ ਵੀ ਚਲੋ ਸੀਚੇਵਾਲ ਸਾਹਿਬ ਦਾ ਕੰਮ ਤਾਂ ਹੈਗਾ ਹੀ ਆ ਵਾਤਾਵਰਨ ਦੇ ਪ੍ਰਤੀ, ਪਾਣੀ ਦੇ ਪ੍ਰਤੀ। ਸੋ ਕੱਲ੍ਹ ਸਮਾਗਮ ਦੇ ਵਿੱਚ Punjab ਦੇ ਮੁੱਖ ਮੰਤਰੀ ਸਾਹਿਬ ਪਹੁੰਚੇ ਆ, ਉਹਨਾਂ ਨੇ ਸੀਚੇਵਾਲ ਸਾਹਿਬ ਦੀਆਂ ਸਿਫਤਾਂ ਦੇ ਪੁਲ ਬੰਨੇ ਆ। ਉਹਨਾਂ ਦੇ ਵੱਲੋਂ Punjab ਦੇ ਵਿੱਚ ਪਾਣੀ ਬਚਾਉਣ ਦੀ ਗੱਲ ਕਹੀ ਗਈ ਹੈ ਤੇ ਚਲੋ ਚੰਗੀ ਗੱਲ ਹੈ ਜੇਕਰ ਲੋਕ ਪਾਣੀ ਬਚਾਉਣ ਤਾਂ।
ਜੀ ਬਿਲਕੁਲ। ਟਹਿਣਾ ਸਾਹਿਬ, ਬੜਾ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਜੀ, ਕਹਿੰਦੇ ਪੈਸੇ ਦੇ ਲਾਲਚ ਦੇ ਵਿੱਚ ਪਤਨੀ ਵੱਲੋਂ ਭਰਾਵਾਂ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਗਿਆ ਜੀ, ਕਿੱਥੋਂ ਦਾ ਮਾਮਲਾ ਇਹ?
ਇਹ ਬੜੀ ਦੁਖਦਾਈ ਖਬਰ ਹੈ ਜੀ, ਬੜੀ ਹੈਰਾਨ ਕਰਦੀ ਖਬਰ ਹੈ। ਇਹ ਖਬਰ ਆਈ ਹੈਗੀ ਆ ਇਧਰ ਤਲਵੰਡੀ ਸਾਬੋ ਦੇ ਪਿੰਡ ਦੇ ਵੱਲੋਂ, ਇੱਕ ਉੱਥੇ ਪਿੰਡ ਆ ਉਹਦਾ ਭਾਗੀ ਬਾਂਦਰ ਉਹਦਾ ਨਾਂ। ਇਸ ਪਿੰਡ ਦੇ ਵਿੱਚ ਪਤਾ ਲੱਗਾ ਜੀ ਕਿ ਇੱਕ ਗੁਰਸੇਵਕ ਸਿੰਘ ਨਾਂ ਦਾ ਬੰਦਾ, ਉਹ ਬੰਦੇ ਦਾ ਇਹ ਕਹਿੰਦੇ ਵੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਤੇ ਘਰੋਂ ਉਹ ਤੰਗੀ ਦੇ ਵਿੱਚ ਆ। ਉਹਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਲੋਕਾਂ ਦੇ ਕੋਲੋਂ ਮਦਦ ਮੰਗੀ ਸੀ। ਲੋਕਾਂ ਨੇ ਉਹਨੂੰ ਮਦਦ ਭੇਜੀ ਵੀ, ਵੀ ਜਿਵੇਂ ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਵੀਹ ਹਜ਼ਾਰ, ਕਿਸੇ ਨੇ ਪੰਜ ਹਜ਼ਾਰ, ਇਉਂ ਕਰਦੇ ਕਰਦੇ ਉਹਦੀ ਘਰਵਾਲੀ ਦੇ ਖਾਤੇ ਦੇ ਵਿੱਚ ਤਿੰਨ ਲੱਖ ਰੁਪਈਆ ਹੋ ਗਿਆ। ਲਾਏ ਗਏ ਦੋਸ਼ਾਂ ਦੇ ਮੁਤਾਬਕ ਤਿੰਨ ਲੱਖ ਰੁਪਈਏ ਤੇ ਇਹ ਕੁੜੀ, ਇਹ ਔਰਤ ਬੇਈਮਾਨ ਹੋ ਗਈ। ਇਹਨੇ ਆਪਦੇ ਭਰਾਵਾਂ ਤੇ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਤੇ ਇਹ ਪੈਸੇ ਹੜੱਪਣ ਦੀ ਖਾਤਰ ਘਰ ਵਾਲੇ ਦਾ ਕਤਲ ਕਰਤਾ, ਉਹ ਗਲ ਘੁੱਟ ਕੇ ਉਹਨੂੰ ਮਾਰਤਾ। ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹ ਇਹਨਾਂ ਨੇ ਇਹਨੂੰ ਆਤਮ ਹੱਤਿਆ ਦਿਖਾਉਣ ਦੇ ਲਈ ਤੇ ਜਿਹੜੀ ਲਾਸ਼ ਆ ਉਹ ਕਹਿੰਦੇ ਨਹਿਰ ਦੇ ਵਿੱਚ ਵੀ ਸੁੱਟ ਜਾਂਦੀ ਆ। ਚਲੋ ਹੁਣ ਜਦੋਂ ਲਾਸ਼ ਲੱਭ ਗਈ ਆ ਤੇ ਵਿਚਲੀਆਂ ਸਾਰੀਆਂ ਕਹਾਣੀਆਂ ਸਾਹਮਣੇ ਆਈਆਂ ਤੇ ਇਸ ਔਰਤ ਨੇ ਇਹ ਗੱਲ ਕਬੂਲ ਲਈ ਹੈ ਜੀ ਕਿ ਅਸੀਂ ਪਹਿਲਾਂ ਤਾਂ ਉਹਦਾ ਗਲ ਘੁੱਟਿਆ ਤੇ ਬਾਅਦ ਦੇ ਵਿੱਚ ਉਹਦੀ ਖੁਦਕੁਸ਼ੀ ਦਰਸਾਉਣ ਦੇ ਲਈ ਉਹਨੂੰ ਨਹਿਰ ਦੇ ਵਿੱਚ ਸੁੱਟ ਕੇ ਆਏ ਆ। ਤੁਸੀਂ ਦੇਖੋ ਵੀ ਤਿੰਨ ਲੱਖ ਰੁਪਈਏ ਦੇ ਪਿੱਛੇ ਜਿਹੜਾ ਕਿ ਲੋਕਾਂ ਦੇ ਵੱਲੋਂ ਮਦਦ ਦੇ ਰੂਪ ਦੇ ਵਿੱਚ ਦਿੱਤਾ ਗਿਆ, ਇਹਦੇ ਪਿੱਛੇ ਆਪਦੇ ਘਰ ਵਾਲੇ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ, ਇਹਦੇ ਪਿੱਛੇ ਆਪਦੇ ਘਰ ਵਾਲੇ ਨੂੰ ਮਾਰ ਦਿੱਤਾ ਜਾਂਦਾ ਰਿਸ਼ਤੇਦਾਰਾਂ ਨਾਲ ਮਿਲ ਕੇ। ਵੀ ਇਨਸਾਨੀਅਤ ਖੜੀ ਕਿੱਥੇ ਜੇ ਆ, Punjabi ਖੜੇ ਕਿੱਥੇ ਜੇ ਆ, ਜ਼ਿਹਨੀ ਤੌਰ ਦੇ ਉੱਤੇ ਪੰਜਾਬੀਆਂ ਦਾ ਕਿਵੇਂ ਬੁਰਾ ਹਾਲ ਹੋ ਗਿਆ, ਇਹ ਖਬਰ ਇਸ ਗੱਲ ਦਾ ਪ੍ਰਗਟਾਵਾ ਕਰਨ ਦੇ ਲਈ ਕਾਫੀ ਹੈ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, Punjab ਦਾ ਮੌਸਮ ਕਿਵੇਂ ਹੈ ਜੀ?
ਦੇਖੋ ਜੀ, ਇਸ ਵੇਲੇ ਤਾਂ Punjab ਦੇ ਵਿੱਚ ਧੁੱਪ ਨਿਕਲੀ ਆ, jalandhar ਦੇ ਵਿੱਚ ਤਾਂ ਪੂਰਾ ਇਸ ਵੇਲੇ ਮੌਸਮ ਸਾਫ਼ ਆ ਤੇ ਮੌਸਮ ਪੂਰਾ ਖੁਸ਼ਕ ਆ ਤੇ ਆਉਂਦੇ ਸਮੇਂ ਦਾ ਕੁਝ ਕਹਿ ਨਹੀਂ ਸਕਦੇ, ਪਰ ਉਹ ਤਾਂ ਅੱਜ ਮੀਂਹ ਦਾ ਦੱਸਿਆ ਸੀਗਾ, ਪਰ jalandhar ਦੇ ਵਿੱਚ ਮੀਂਹ ਵਾਲੀ ਸਥਿਤੀ ਹੈ ਨਹੀਂ ਗੀ। ਇੱਥੇ ਜਿਹੜੇ jalandhar ਵੱਲ ਤੇ ਇਸ ਵੇਲੇ ਪੂਰੀ ਸੋਹਣੀ ਧੁੱਪ ਨਿਕਲੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।